ਆਹ ਸਾਰਾ ਪਾਣੀ ਪਾਣੀ ਆ, ਉਹ ਜਿੱਥੇ ਬੱਲਬ ਜਗੀ ਜਾਂਦਾ ਉੱਥੋਂ ਪਾਣੀ ਨਿਕਲਦਾ ਇਹ। ਇੱਧਰ ਵੀ ਮਗਰ ਪਾਣੀ ਪਾਣੀ ਆ, ਤੁਹਾਨੂੰ ਮੈਂ ਅੱਗੇ ਵਿਖਾਉਣਾ। ਪੱਠਿਆਂ ਪੁੱਠਿਆਂ ਵਾਲਾ ਕੰਮ ਤਾਂ ਖਤਮ ਆ, ਤੂੜੀ ਤਾੜੀ ਜਿਵੇਂ ਸਾਰੀ ਐਂ ਡੁੱਬ ਗਈ ਆ। ਆਹ ਝੋਨਾ ਮਾੜਾ ਮੋਟਾ ਦੀਂਹਦਾ, ਇਹਦਾ ਜੇ ਪਾਣੀ ਉੱਤਰ ਗਿਆ, ਇਹ ਘਰਾਂ ਦੇ ਨਾਲ ਪਾਣੀ ਸੀ, ਕਈਆਂ ਦੇ ਘਰ ਬਹਿ ਵੀ ਗਏ ਆ। ਤੁਹਾਨੂੰ ਮੈਂ ਗਾਂਹ ਜਾ ਕੇ ਦਿਖਾਉਣਾ।
ਨਹੀਂ, ਇੱਧਰ ਪਾਣੀ ਆਹੀ ਬਾਹਲਾ ਜਾਂਦਾ, ਉੱਧਰ ਘੱਟ ਨਿਕਲਦਾ। ਮੈਂ ਉਹ ਉੱਥੇ ਜਾ ਕੇ ਵੇਖੀ ਤੂੰ।
ਉਧਰ ਘੱਟ ਨਿਕਲਦਾ?
ਹਾਂ, ਘੱਟ ਨਿਕਲਦਾ, ਇੱਧਰ ਆਹੀ ਬਹੁਤ ਜਾਂਦਾ ਬਈ।
ਉਹਦੇ 'ਚ ਹੋਰ ਮਾਰ ਦਿਓ ਦੋ ਟੱਕ, ਉਹ ਆਏ ਨਾ ਗਾਂਹ ਵਾਲਾ ਵੀ ਤਾਂ ਆਪਦਾ ਪ੍ਰੋਸੈਸ ਕਰਕੇ ਹੀ ਨਿਕਲੂਗਾ।
ਉਹ ਗਾਂਹ ਨਿਕਲੀ ਥੋੜਾ ਜਾਂਦਾ, ਗਾਂਹ ਬਹੁਤ ਥੋੜਾ ਨਿਕਲਦਾ।
ਗਾਂਹ ਸੇਮ ਨਾਲੇ 'ਚ ਕਿੰਨਾ ਕੁ ਜਾਂਦਾ?
ਬਹੁਤ ਥੋੜਾ। ਕਾਲੀਆਂ ਵਿਚਾਰਿਆਂ ਦੇ ਬਾਹਲਾ ਔਖਾ ਹੋਇਆ ਪਿਆ, ਤਾਂ ਹੀ ਉਹ
ਨਹੀਂ, ਜੇ ਮੰਨ ਲਓ ਉਹ ਜਿੱਥੇ ਸੇਮ ਨਾਲੇ 'ਚ ਪਾਣੀ ਪੈਂਦਾ, ਉਹਦਾ ਲੈਵਲ ਤਾਂ ਨਹੀਂ ਸੇਮ ਨਾਲੇ ਪਾਣੀ ਨਾਲ ਰਲਦਾ? ਬਰੋਬਰ ਹੀ ਹੈ ਕੰਮ। ਫੇਰ ਤਾਂ ਬਈ ਥੋੜਾ ਥੋੜਾ ਹੀ ਪਊਗਾ। ਜੇ ਉਹ ਮੰਨ ਲਾ ਇੱਥੇ ਕਹਿੰਦੇ ਪਾਈਪਾਂ, ਜੇ ਪਾਈਪਾਂ ਪੈ ਜਾਣ ਫੇਰ ਆਹ ਪਾਣੀ ਨਿਕਲ ਜਾ ਕਰੂਗਾ, ਫੇਰ ਵੀ ਨਹੀਂ ਨਿਕਲਣਾ।
ਨਹੀਂ, ਪਾਣੀ ਤਾਂ ਉਹ ਤਾਂ ਚੜ੍ਹ ਕੇ ਨਿਕਲੂਗਾ।
ਪਾਈਪਾਂ ਜਾਂ ਤਾਂ ਪਾਈਪਾਂ ਵੱਡੀਆਂ ਪੈ ਜਾਣ।
ਵੱਡੀਆਂ ਪਾਉਣ।
ਆਹ ਹਾਲਾਤ ਆ ਬਾਈ। ਤੇ ਝੋਨਾ ਝਾਨਾ ਫਸਲਾਂ ਫੁਸਲਾਂ ਵਾਲਾ ਤਾਂ ਕੰਮ ਜਮਾਂ ਖਤਮ ਆ। ਇੱਥੇ ਬਈ ਛੋਟੇ ਛੋਟੇ ਜ਼ਿਮੀਂਦਾਰ ਆ, ਕੋਈ ਬਾਹਲਾ ਵੱਡਾ ਸਰਮਾਏਦਾਰ ਜ਼ਿਮੀਂਦਾਰ ਹੈ ਨਹੀਂ ਗਾ। ਤੇ ਸਰਕਾਰ ਨੂੰ ਵੀ ਬਾਈ ਕੋਈ ਨਾ ਕੋਈ ਮਦਦ ਇਹਨਾਂ ਨੂੰ ਜ਼ਰੂਰ ਪਹੁੰਚਣੀ ਚਾਹੀਦੀ ਆ। ਆਪਾਂ ਅੱਗੇ ਜਾ ਕੇ ਕਰਦੇ ਆ ਗੱਲ।
ਹੁਣ ਇੱਧਰ
ਵੈਸੇ ਵੀਰ ਜੀ, ਜੇ ਇੱਕ ਗੱਲ ਵੇਖੀਏ, ਪਾਣੀ ਯਕਦਮ ਜਦੋਂ ਉੱਤੋਂ ਡਿੱਗਦਾ, ਕੀ ਪਤਾ ਕਿੰਨਾ ਕੁ ਬੇਹਿਸਾਬਾ ਡਿੱਗਦਾ, ਪੂਰਾ ਤੂਫਾਨ ਸੀਗਾ। ਆਹ ਜਿਹੜਾ ਝੋਨਾ ਇਹ ਕੱਲ੍ਹ ਦੀਂਹਦਾ ਨਹੀਂ ਸੀਗਾ, ਇਹਦੀਆਂ ਵੀਡੀਓ ਵੀ ਹੈਗੀਆਂ ਮੇਰੇ ਕੋਲੇ। ਇਹ ਆ ਵੀ ਨਹੀਂ ਦੀਂਹਦਾ ਸੀ, ਚਲੋ ਇਹ ਤਾਂ ਹੁਣ ਟੁੱਟਿਆ ਭੱਜਿਆ ਜਿਹਾ ਦਿਸਣ ਲੱਗ ਪਿਆ। ਵੈਸੇ ਹੋ ਸਕਦਾ ਵੀ ਜੇ ਇਹ ਪਾਣੀ
ਆਹ ਪਾਸੇ ਦੇ ਝੋਨੇ
ਆਹ ਮਰਨਗੇ, ਕਿਉਂਕਿ ਇੱਧਰੋਂ ਤਾਂ ਨਿਕਲ ਜੂਗਾ ਤੇ ਆਹ ਸਾਈਡ ਬਾਈ ਜੀ ਲੇਟ ਨਿਕਲੂਗਾ ਪਾਣੀ, ਯਾਨੀ ਕਿ 15 ਦਿਨ ਨਹੀਂ ਨਿਕਲਦਾ।
ਕੱਲੇ, ਉੱਚੀ ਬਹੁਤ ਆ। ਵਾਹਣ ਸੁੱਕਣਗੇ ਫੇਰ, ਹੁਣ ਨਹੀਂ ਨਿਕਲਦਾ, ਗਾਂਹ ਨਹੀਂ ਨਿਕਲਦਾ।
ਗਾਂਹ ਨਹੀਂ ਨਿਕਲਦਾ।
ਇਹ ਤੋਂ ਬਾਅਦ ਨਹੀਂ ਨਿਕਲਦਾ।
ਇਹ ਬਈ ਜਿੰਨਾ ਆਹ ਪਿਛਲੀ ਦਾਬ ਆ, ਕਹਿਣ ਦਾ ਭਾਵ ਇਹ ਆ ਵੀ ਇਹੀ ਪਾਣੀ ਨਿਕਲੂਗਾ, ਆਹ ਵਾਹਣਾਂ ਵਾਲਾ ਪਾਣੀ ਨਹੀਂ ਨਿਕਲਣਾ ਗਾ। ਇਹ ਇੱਥੇ ਹੀ ਵਾਹਣ ਪਾਣੀ ਹੌਲੀ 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 ਇਹਨੂੰ ਸੋਕਣਗੇ।
ਸੜਕ ਬੰਦ ਹੋ ਜੇ।
ਜੇ ਕੇਰਾਂ ਪਾਣੀ ਇਹ ਵੀ ਰੁਕ ਜੇ, ਕੁਛ ਵਾਹਣ ਦੋ ਦਿਨਾਂ 'ਚ ਇਹ ਸੋਕਣ, ਕੁਛ ਇਹ ਸੋਕਣ, ਕੁਛ ਲੰਘ ਜੇ। ਇਹ ਮੈਟਰ ਪੰਚਾਇਤ ਨੇ ਚਲਾਇਆ ਸੀ, ਪਰ ਉਹ ਉਹਨਾਂ ਦਾ ਚੱਲਣ ਨਹੀਂ ਦਿੱਤਾ। ਮੇਰੇ ਹਿਸਾਬ ਨਾਲ ਜਿਹੜਾ ਪਿਛਲਾ ਪਾਣੀ ਆ, ਉਹ ਤਾਂ ਹੋ ਗਿਆ ਬੰਦ ਸਾਰਾ, ਪਾਣੀ ਇੰਨਾ ਕੁ ਹੀ ਰਹਿ ਗਿਆ ਮੇਰੇ ਹਿਸਾਬ ਨਾਲ।
ਆਹ ਵਾਹਣ ਇਹ ਰੱਖ ਨਹੀਂ ਸਕਦੇ ਬਈ, ਆਹ ਪਾਣੀ ਕੋਈ ਬਾਹਲਾ।
ਆਹ ਤਾਂ ਕੋਈ ਬਾਹਲਾ ਪਾਣੀ ਨਹੀਂ
ਆਹ ਤਾਂ ਕੋਈ ਬਾਹਲਾ ਨਹੀਂ, ਆਹ ਤਾਂ ਆਹ ਝੋਨੇ ਨੂੰ ਕੋਈ ਕੀ ਹੁੰਦਾ, ਸੱਪ ਲੜਦਾ। ਹੁਣ ਸਾਡੇ ਉੱਧਰ ਘਰ ਦੇ ਜਮਾਂ
ਯਾਰ ਮੈਂ ਹੁਣ ਚੱਲ ਮੈਂ ਵੀਡੀਓ ਆ ਬਈ ਉਹ ਜਿੱਥੇ ਨਾ ਉਹ ਬਾਈ ਖੜਾ, ਉੱਥੋਂ ਮੈਂ ਇੱਥੋਂ ਤਾਈਂ ਤੁਰ ਕੇ ਆਇਆ। ਇਹ ਪਾਣੀ ਸਿਰਫ ਜਿਹੜੀ ਪਾਣੀ ਦੀ ਮਾਰ ਆ ਇਧਰਲੇ ਪਾਸੇ ਜਿੱਧਰੋਂ ਪਾਣੀ ਆਉਂਦਾ ਸੀ, ਬਸ ਆਹੀ ਰਹਿ ਗਈ ਆ ਮੇਰੇ ਹਿਸਾਬ ਨਾਲ, ਹਨਾ ਬਾਈ?
ਹਾਂ, ਕੱਲੀ ਆਈ।
ਦੂਜੇ ਤਾਂ ਝੋਨੇ ਝਾਨੇ ਸਾਰੇ ਸੈੱਟ ਆ, ਦਿਸਣ ਲੱਗ ਪਿਆ।
ਹਾਂ, ਤੇ ਉਹ ਪਾਣੀ ਉਧਰ ਪਾਣੀ
ਉਹ ਵਾਹਣ ਵੂਣ ਸੋਕ ਜਾਣਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਅਸਲੀ ਮਸਲਾ ਆਹ ਵਾਹਣਾਂ ਵਾਲਿਆਂ ਦਾ, ਇਹ ਪਾਣੀ ਜਿਹੜਾ ਪਿੱਛੋਂ ਆਉਂਦਾ ਨਾ, ਕਹਿੰਦੇ ਵੀ ਮਸਲਾ ਇਹ ਆ ਵੀ ਪਿਛਲਾ ਪਾਣੀ ਬੰਦ ਕਰੋ। ਪਾਣੀ ਪਿਛਲਾ ਬੰਦ ਨਹੀਂ ਹੋਇਆ ਪਹਿਲਾਂ ਵੀ, ਕਿਉਂਕਿ ਇਹ ਪਾਣੀ ਜਿਹੜਾ ਛੋਲੇ, ਇਹ ਜਿਹੜਾ ਪਾਣੀ ਪਿਛਲਾ, ਇਹ ਪਾਣੀ ਕਹਿੰਦੇ ਮੱਤੇ ਤੱਕ ਦਾ ਆਉਂਦਾ। ਇਹ ਗੁੜੀ ਸੂਰੇ ਵਾਲਾ, ਇਹ ਸਾਰੇ ਪਿੰਡਾਂ ਦਾ ਪਾਣੀ ਐ ਨੂੰ ਆ ਜਾਂਦਾ। ਇਹ ਇੱਥੋਂ ਆ ਜਾਂਦਾ। ਇਹ ਜਿਹੜੀ ਰਵਿਦਾਸ ਬਸਤੀ ਹੈ ਸਾਡੇ, ਉਹ ਪਰਾਂ ਡਰੇਨ ਆ ਸਾਹਮਣੇ ਜਿਹੜੇ ਦਰਖਤ ਜੇ ਦਿੰਦੇ ਆ, ਉਹ ਡਰੇਨ ਵੱਲ ਨੂੰ ਜਾਂਦਾ। ਤੇ ਉੱਥੇ ਵੀ ਪੂਰਾ ਵੱਡੀ ਸੜਕ ਪੱਟੀ ਵੀ ਆ ਰਵਿਦਾਸ ਬਸਤੀ ਕੋਲੇ। ਅਸਲ 'ਚ ਡੋਬਾ ਪਊਗਾ ਇਹ ਜ਼ਿਮੀਂਦਾਰਾਂ ਨੂੰ ਤੇ ਜਾਂ ਜਿਹੜੇ ਉਹ ਰਵਿਦਾਸ ਬਸਤੀ ਦੇ ਪਹਿਲੇ ਪਾਸੇ ਇੱਕ ਖੇਤ ਆ, ਇਹ ਦੋ ਖੇਤਾਂ ਨੂੰ ਬਾਈ ਜੀ ਕੀ ਕਹਿੰਦੇ ਹੁੰਦੇ ਆ, ਉਹ ਲੱਗੂਗੀ ਕਸਰ ਲੱਗੂਗੀ, ਦੂਜਿਆਂ ਦਾ ਸਾਰਿਆਂ ਦਾ ਹੋ ਜਾਊਗਾ ਬਚਾਅ। ਕਿਉਂਕਿ ਜਿੱਥੋਂ ਨਿਕਲੇ ਇਹਦੀ ਇਹ ਦਾਬ ਆ, ਜਦੋਂ ਇਹ ਪਾਣੀ ਲੰਘ ਗਿਆ ਬਾਈ ਜੀ, ਇਹ ਪਾਣੀ ਨੇ ਇੱਥੇ ਹੀ ਖੜ੍ਹ ਜਾਣਾ।
ਉੱਥੇ ਮਿੱਟੀ
ਇਹ 100 ਚੋਂ ਮੰਨ ਕੇ ਚੱਲ 50% ਪਾਣੀ ਨਿਕਲੂਗਾ ਹੌਲੀ ਹੌਲੀ, 50% ਇੱਥੇ ਹੀ ਰਹਿ ਜਾਊਗਾ। ਇਹ ਸਾਰੇ ਘਰਾਂ ਦਾ ਨੁਕਸਾਨ ਆ ਬਾਈ। ਇਹ ਉਹ ਸਾਰੇ ਜਿੰਨੇ ਆਹ ਵਾਹਣ ਮੱਕੀ ਦੀਂਦੀ ਆ, ਇਹ ਸਾਰਾ ਪਾਣੀ ਖਿੱਚ ਕੇ ਆਹ ਟੋਬੇ 'ਚ ਆ ਜਾਣਾ। ਇੱਧਰ ਨੂੰ ਪਾਣੀ ਕਿਉਂ ਆਉਂਦਾ ਭਗਤੇ ਤੱਕ ਦਾ? ਇਹ ਬਾਈ ਜੀ ਤਾਂ ਆਉਂਦਾ ਕਿਉਂਕਿ ਇੱਧਰ ਨੂੰ ਛਿਪਦਾ ਪਾਣੀ ਨੇ ਹਮੇਸ਼ਾ ਚੜ੍ਹਦੇ ਤੋਂ ਛਿਪਦੇ ਵੱਲ ਨੂੰ ਜਾਣਾ ਤੇ ਛਿਪਦੇ ਤੋਂ ਇਹ ਸਿੱਧਾ ਡਰੇਨ ਨੂੰ ਹੋ ਜਾਣਾ। ਜਿਹੜੀਆਂ ਗੱਲਾਂ ਕਰਦੇ ਸੀ ਵੀ ਪਾਈਪਾਂ ਦੀਆਂ, ਉਹ ਪਾਈਪਾਂ ਦੀਆਂ ਆਹ ਮਸੇਰ ਆਪਣੇ ਕੋਲੇ ਖੜਾ, ਇਹਨੂੰ ਪੁੱਛਦੇ ਆ। ਬਾਈ ਤੂੰ ਦੱਸ ਵੀ ਜਿਹੜੀਆਂ ਉਹ ਪਾਈਪਾਂ ਪਾਉਣਗੇ ਉਹਨਾਂ ਨਾਲ ਇਹ ਮਸਲਾ ਇੰਨੇ ਪਾਣੀ ਦਾ ਹੱਲ ਹੋ ਜਾਊਗਾ? ਨਹੀਂ ਹੁੰਦਾ ਨਾ। ਜੇ ਮੰਨ ਲਾ ਵੀ ਪਾਈਪਾਂ 22 ਇੰਚ ਕਹਿੰਦੇ ਆ ਤੇ ਉਹ ਬਣਦਾ 2 ਫੁੱਟ ਤੋਂ ਵੀ ਘੱਟ, ਉਹਨਾਂ ਨਾਲ ਮਸਲਾ ਹੱਲ ਹੋ ਜਾਊਗਾ?
ਵੱਡੀਆਂ ਪਾਈਪਾਂ, ਉੱਥੇ ਛੋਟੀਆਂ ਪਾਈਪਾਂ ਪਾਈਆਂ ਸੀ, ਪਾਣੀ ਟੱਪਿਆ, ਕੱਢਣੀਆਂ ਪਈਆਂ ਆਪਾਂ ਵੱਡੀਆਂ ਪਾਈਪਾਂ।
ਹਾਂ, ਉਹਨਾਂ ਨਾਲ ਨਹੀਂ ਨਾ ਹੋਇਆ।
ਹਾਂ, ਵੱਡੀਆਂ ਪਾਈਪਾਂ।
ਤੇ ਜਦੋਂ ਇੱਥੋਂ ਉਹੀ ਪਾਈਪਾਂ ਇੱਥੇ, ਉੱਥੇ ਤਾਂ 3 ਸੀ, ਤੇ ਜਦੋਂ ਇੱਥੇ ਇੱਕ ਇੱਕ ਜੋੜ ਕੇ ਲਗਾਏ, ਪਾਣੀ ਕੱਢ ਦੇਣਗੀਆਂ? ਨਹੀਂ ਕੱਢਦੀਆਂ। ਇਹ ਜ਼ਿਆਦਾ ਗੱਲ ਇਹ ਆ ਬਾਈ ਜੀ, ਪਾਈਪਾਂ ਜਦੋਂ ਪਾਉਣੀਆਂ ਹੁਣ ਸਰਕਾਰ ਨੇ ਐਸਟੀਮੇਟ ਬਣਾਇਆ, ਉਦੋਂ ਬਹਿ ਕੇ ਉਹਨਾਂ ਕੋਲ ਐਸਟੀਮੇਟ ਇਹ ਬਣਾਇਓ ਜੇ ਵੀ ਪਾਈਪਾਂ ਜਿਹੜੀਆਂ ਕਮ ਸੇ ਕਮ 4-4 3 4-4 ਫੁੱਟੀਆਂ ਹੋਣ, 3.5 ਤੋਂ ਲੈ ਕੇ 4 ਫੁੱਟੀਆਂ। ਫੇਰ ਭਲਾ ਕੋਈ ਪਾਣੀ ਆਪਦੇ ਦਬਾਅ ਨਾਲ ਖਿੱਚ ਕੇ ਲੈ ਜੇ ਕੰਮ ਨੂੰ ਤੇ, ਪਰ ਫੇਰ ਵੀ ਮੇਰੇ ਹਿਸਾਬ ਨਾਲ ਸਿਸਟਮ ਲੋਡ ਨਹੀਂ ਆਉਣਾ, ਨਹੀਂ ਆਉਣਾ। ਚਲੋ ਆਹ ਤਾਂ ਮੰਨ ਲਿਆ ਪਾਈਪਾਂ ਕੱਢ ਦੇਣਗੀਆਂ, ਫਿਰ ਉਹ ਜਾਂ ਤਾਂ ਪਹਿਲਾਂ ਆਹ ਕੱਢਣਗੀਆਂ, ਫਿਰ ਉਹ ਆਖਿਆ ਕਰਨੇ ਪਹਿਲਾਂ ਅਸੀਂ ਕੱਢਣਾ, ਇਹ ਆਖਣਗੇ ਅਸੀਂ ਕੱਢਣਾ। ਫਿਰ ਦੂਜੀ ਗੱਲ, ਡਰੇਨ 'ਚ ਵੀ ਪਾਣੀ ਆ ਜਾਂਦਾ, ਉਹ ਵੀ ਭਰ ਜਾਂਦੀ ਆ, ਉਹ ਵੀ ਫੁੱਲ ਲੈਵਲ 'ਤੇ ਵਗਦੀ ਆ। ਇਹਨੂੰ ਬਹਿ ਕੇ ਤਰੀਕੇ ਨਾਲ ਸਾਰਾ ਪਿੰਡ ਮਤਲਬ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਛੱਡ ਕੇ ਮਸਲੇ ਦਾ ਹੱਲ। ਪਹਿਲੀ ਗੱਲ, ਜਦੋਂ ਵੀ ਇਹੋ ਜਿਹੀ ਕੋਈ ਆਫਤ ਆਉਂਦੀ ਆ, ਠੀਕ ਆ ਯਾਰ, ਸਾਰਾ ਪਿੰਡ ਨਾਲ ਆ, ਤੁਸੀਂ ਵੀ ਸਾਥ ਦਿਓ ਹੈ ਨਾ ਇੱਕ ਦੂਜੇ ਦਾ, ਪੰਚਾਇਤ ਦਾ ਵੀ ਆਪਾਂ ਸਾਥ ਦਈਏ, ਮਸਲੇ ਦਾ ਹੱਲ ਹੋ ਜਾਂਦਾ ਤਾਂ ਘਬਰਾਉਣਾ ਨਹੀਂ ਚਾਹੀਦਾ ਹੁੰਦਾ। ਜਦੋਂ ਆਪਾਂ ਘਬਰਾ ਕੇ ਹੜਬੜਾਹਟ 'ਚ ਬੋਲਦੇ ਆ, ਉਹ ਲੜਾਈ ਬਣ ਜਾਂਦੀ ਆ। ਜੇ ਲੜਾਈ ਬਣ ਗਈ ਤਾਂ ਸਾਰਾ ਕੰਮ ਹੀ ਵਿਗੜ ਗਿਆ। ਹੁਣ ਜੇ ਮੈਂ ਇੱਥੇ ਆ, ਮੈਂ 2-3 ਦਿਨ ਹੋ ਗਏ ਮੈਂ ਆਉਣਾ, ਮੈਂ ਮੁੜ ਜਾਂਦਾ। ਮੈਂ ਇਸੇ ਕਰਕੇ ਮੁੜ ਜਾਂਦਾ, ਪਿੰਡ ਦਾ ਕੰਮ ਆ, ਕਈ ਵਾਰ ਗੱਲ ਕਿਸੇ ਦੇ ਪੱਖ 'ਚ ਹੁੰਦੀ ਹੈ, ਕਿਸੇ ਦੇ ਨਹੀਂ ਪੱਖ 'ਚ ਹੁੰਦੀ, ਕਿਸੇ ਨੂੰ ਚੰਗੀ ਲੱਗਦੀ ਹੈ, ਕਿਸੇ ਨੂੰ ਨਹੀਂ ਚੰਗੀ ਲੱਗਦੀ, ਵੀ ਉਹ ਮੇਰੀ ਕਹੀ ਗੱਲ ਕੰਟਰੋਵਰਸੀ ਨਾ ਬਣ ਜੇ, ਪਿੰਡ 'ਚ ਉਹ ਲੜਾਈ ਦਾ ਕਾਰਨ ਨਾ ਬਣ ਜੇ। ਇਸੇ ਕਰਕੇ ਮੈਂ ਚੁੱਪ ਕਰਕੇ ਆਪਦਾ ਮੁੜ ਜਾਈਦਾ ਸੀ। ਮੈਨੂੰ ਸੁਨੇਹੇ ਵੀ ਬਹੁਤ ਭਰਾਵਾਂ ਨੇ ਲਾਏ ਬਈ ਆ ਜਾ ਪੱਟੀ ਜਾਂਦੇ ਆ, ਆ ਜਾ ਉਹ ਕਰੀ ਜਾਂਦੇ ਆ, ਆ ਜਾ ਆਹੀ ਕਰੀ ਜਾਂਦੇ ਆ। ਪਹਿਲੀ ਗੱਲ ਮੇਰੇ ਹਿਸਾਬ ਨਾਲ ਮੈਨੂੰ ਇੱਕ ਗੱਲ ਹੋਰ ਦੱਸ, ਕੀ ਸੜਕਾਂ ਪੱਟਣੀਆਂ ਜ਼ਰੂਰੀ ਸੀ? ਸਰਦਾ ਸੀ ਨਾ?
ਕਰਦਾ ਹੀ।
ਸਰਦਾ ਸੀ ਜਮਾਂ।
ਉਹ ਤਾਂ ਉਹ ਖਿੜਕੀ ਨਹੀਂ ਪੱਟਣੀ ਪੈਣੀ ਸੀ, ਉਹ ਮੰਨ ਕੇ ਥਾਂ ਉੱਚਾ ਬਈ ਭਰਦਾ ਪੈ ਗਿਆ।
ਇਹ ਤਾਂ ਬਸ ਐਵੇਂ। ਚਲੋ ਉੱਥੇ ਤਾਂ ਸਾਰਾ ਜਾ ਵੜਿਆ ਨਾ, ਉਹ ਤਾਂ ਮੇਨ ਆ ਗਈ।
ਹਾਂ ਹਾਂ, ਤੇ ਸੂਰਜ ਸੜਕ ਸਰਦਾ ਹੀ ਪੱਟਣਾ ਪੈਣਾ ਬਾਈ।
ਇਹ ਵੀ ਸਾਰੀ ਜਾਂਦਾ ਪਾਈਪਾਂ ਪੁਲੀਆਂ,
ਹਾਂ, ਆ ਵੀ ਸਰਦੇ ਆ ਪਾਈਪਾਂ ਬਹੁਤ ਆ। ਕਰੀ ਪਾਈਪਾਂ ਕਰੀ ਕਿੰਨੀਆਂ?
ਜਿਹੜੀਆਂ ਪੁਲੀਆਂ ਇਸ ਰੋਡ ਤੇ ਨਾ, ਬੁੱਟਰ ਵਾਲੀ ਸੜਕ ਤੇ ਬਾਬੇ ਬੱਲੇ ਦੀ ਮੱਟੀ ਤੋਂ ਲੈ ਕੇ ਪਰਾਂ ਤੇ ਉਰਾਂ ਤੱਕ 12-13 ਪੁਲੀਆਂ ਇੱਥੇ ਇੱਥੇ ਜੇ ਮੈਂ ਗਿਣੀਆਂ ਸੀ ਕੱਲ੍ਹ, 4 ਪੁਲੀਆਂ, ਇੱਕ ਉਹ ਉਹ ਪੁਲੀ ਵੀ ਕੱਲ੍ਹ ਚੱਲੀ ਜਾਂਦੀ ਸੀ, ਅੱਜ ਉਹ ਬੰਦ ਆ।
6 ਆ ਸਾਰੀਆਂ। ਆਹ ਕਿੰਨਾ ਕੱਢੀ ਜਾਂਦੀ।
ਇੱਕ ਦੋ ਦੋ ਤਾਂ ਉੱਥੇ ਰੁਕੀਆਂ ਹੀ ਪਈਆਂ ਨਾ।
ਇੱਕ ਉਹ ਪਾਈਪਾਂ ਦਾ ਬਣੀ ਜਾਂਦਾ ਉਹ ਉੱਥੇ ਆ ਬਈ।
ਹਾਂ, ਜਮਾਂ ਬਲੌਕ ਆ ਉਹ।
ਉਹ ਗਾਂਵ ਤੱਕ ਲਿਆ ਉਹਦਾ ਪਾਣੀ ਵੀ ਉੱਥੇ।
ਉਹ ਬਲੌਕ ਕਿਉਂ ਕੀਤੀਆਂ, ਕਾਹਤੋਂ ਕੀਤੀਆਂ, ਉਹਨਾਂ ਨੂੰ ਵੀ ਚੱਲਦਾ। ਇਹ ਤੋਂ ਬਾਅਦ ਚ ਕਿਤੇ ਫੇਰ ਵੀ ਹੋ ਸਕਦਾ ਕਿਤੇ ਮਹੀਨੇ ਸਾਲਾਂ ਨੂੰ, ਕੁਦਰਤ ਦੀ ਰੋਪੀ ਦਾ ਕੋਈ ਪਤਾ ਨਹੀਂ ਹੁੰਦਾ, ਪਰ ਉਹ ਪੁਲੀਆਂ ਚੱਲਦੀਆਂ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ।
ਆਹ ਵੇਖ ਪਾਣੀ ਕਿੰਨਾ ਕੱਢੀ ਜਾਂਦੀ ਆ। ਸੂਰਜ ਸੜਕ ਦੇ ਪੈਪ ਹੀ ਉਹ ਪਾਈ ਆ ਹੁਣ।
ਜਿਹੜੀਆਂ ਆਹ ਪੁਲੀਆਂ ਦੱਸੋ ਵੀ ਹੁਣ ਇਹ ਪਾਣੀ ਥੋੜ੍ਹਾ ਕੱਢਦੀ ਆ, ਮੈਨੂੰ ਲੱਗਦਾ ਇੰਨਾ ਪਾਣੀ ਦੋਦੇ ਨਹੀਂ ਜਾਂਦਾ ਹੋਣਾ ਟਾਈਲਾਂ 'ਤੇ ਜਿੰਨਾ ਇਹ ਕੱਢੀ ਜਾਂਦੀ ਆ। ਇੱਕ ਝਾਲ ਜਿੰਨਾ ਪਾਣੀ ਕੱਢੀ ਜਾਂਦੀ ਆ।
ਤੇ ਦੋ ਉੱਥੇ ਇੰਨਾ ਵੀ ਨਹੀਂ ਆਉਂਦਾ ਪਾਣੀ ਸੂਰਜ ਸੜਕ ਦੇ ਇੱਥੇ ਪਾਣੀ ਇੱਧਰ ਪਾਣੀ ਥੋੜਾ ਆਈ ਜਾਂਦਾ, ਇੱਧਰ ਪਾਣੀ ਵੱਧ ਕੱਢੀ ਜਾਂਦੇ ਆ।
ਯਾਰ ਹੁਣ ਅਸਲ 'ਚ ਮੁੱਦਾ ਕੀ ਬਣਿਆ ਫੜਾ, ਹੁਣ ਹਰੇਕ ਬੰਦਾ ਦਾ ਮੇਰੇ ਵਾਂਗ 'ਚ ਟਿੱਪ ਨਾ ਰਵੇ, ਦਵਾ ਦਵ ਨਿਕਲ ਜੇ, ਹੈ ਨਾ।
ਹਾਂ, ਹੁਣ ਘਰਾਂ ਦਾ ਮਸਲਾ ਆਪਣੇ ਵਾਹਣਾਂ ਦਾ ਨਹੀਂ।
ਤੇ ਉਹ ਗਾਂਹ ਵਾਲਾ ਐਂ ਤਾਂ ਸੋਚਦਾ ਨਹੀਂ। ਹੁਣ ਜਿਨ੍ਹਾਂ ਦੇ ਘਰ ਢਹਿੰਦੇ ਆ ਉਹਨਾਂ ਦੇ ਕੁਛ ਹੋ ਜੇ, ਚੱਲ ਭੈਣ ਚੋ ਫਸਲ ਵੇਖੀ ਜਾਊਗੀ, ਘਰ ਨਾ ਢਹਿ ਜੇ, ਪਾਵਾਂਗੇ ਕਿੱਥੇ, ਰਵਾਂਗੇ ਕਿੱਥੇ। ਯਾਰ ਹਰੇਕ ਬੰਦੇ ਦੀ ਆਸ ਹੁੰਦੀ ਹੈ। ਮੈਂ ਤਾਂ ਸਰਕਾਰ ਨੂੰ ਵੀ ਇਹ ਹੈ ਨਾ ਵੀ ਸਰਕਾਰ ਜੀ ਮਿੰਨਤ ਆ ਤੁਹਾਡੇ ਅੱਗੇ, ਇਹਦੀ ਪੂਰੀ ਜਿਹੜੀ ਇਨਕੁਆਇਰੀ ਗਰਦੌਰੀ ਹੁੰਦੀ ਜਿਹੜੀ ਉਹ ਕਰਕੇ ਤੇ ਜਿੰਨਾ ਇਹਨਾਂ ਦਾ ਬਣਦਾ ਇਹਨਾਂ ਨੂੰ ਤੇਲ ਪਾਣੀ ਖਰਚਾ ਪਾਣੀ, ਜੇ ਫਸਲ ਉਹ ਗਾਂਹ ਵਾਲੀ ਨਹੀਂ ਬੀਜੀ ਦੀ, ਉਹਨਾਂ ਥੋੜ੍ਹਾ ਬਹੁਤਾ ਵਿਚਾਰਿਆਂ ਦਾ ਸਿਸਟਮ ਕਰਿਆ ਜਾਵੇ।
ਬਹੁਤ ਮਾੜੇ ਹਾਲਾਤ ਬਣ ਜਾਂਦੇ ਆ, ਰੱਬਾ ਬਚਾਈ ਰੱਖਿਆ ਕਰ। ਇਹੋ ਜਿਹੇ ਇਹ ਹੀ ਕੰਮ ਮੈਨੂੰ ਲੱਗਦਾ 2019 ਚ ਵੀ ਬਣਿਆ ਸੀ, ਉਦੋਂ ਵੀ ਇਹੀ ਕੁਛ ਹੋਇਆ ਸੀ। ਇੰਨਾ ਹੀ ਪਾਣੀ ਸੀ, ਇਹ ਤੋਂ ਵੱਧ ਦਾ ਭਲਾ ਹੋਵੇ।
ਉਹ ਸੜਕਾਂ ਨੀਵੀਆਂ ਸੀ।
ਪਰ ਉਦੋਂ ਸੜਕਾਂ ਛੁੜਕਾਂ ਨਹੀਂ ਪੱਟੀਆਂ, ਪੁਲੀਆਂ ਹੇਠ ਦੀ ਕੰਮ ਚੱਲ ਗਿਆ ਸੀਗਾ। ਥੋੜ੍ਹਾ ਜਿਹਾ ਸਹਿਜਾ ਰੱਖੇ, ਸਾਰਾ ਕੁਛ ਲੋਟ ਆ ਜਾਂਦਾ। ਛੇਤੀ ਜੇਸੀਬੀ ਵੀ ਨਾ ਹੋਵੇ ਪਿੰਡ 'ਚ, ਹਨਾ, ਫਿਰ ਲੋਕ ਆਪ ਮਾਰੇ ਚੱਲ ਪੈਂਦੇ।
ਤੇ
ਆਹ ਝੋਨਾ ਹੋ ਜਾਊਗਾ ਭਾਲ ਬਈ ਇਹਨੂੰ, ਆਹ ਵੀ ਹੋ ਜਾਊਗਾ।
ਆ ਵੀ ਹੋ ਜੂਗਾ, ਉਹ ਵੀ ਹੋ ਜੂਗਾ।
ਹਾਂ, ਉਹ ਮਗਰਲਾ ਤਾਂ ਮੈਨੂੰ ਲੱਗਦਾ ਦਿਸਣ ਵੀ ਲੱਗ ਪਿਆ ਉਹਦੇ ਓਰੇ ਜਿਹੇ ਥੱਲੋਂ।